ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੱਖਣੀ ਪੰਜਾਬ ਦੀ ਪ੍ਰਾਚੀਨ ਫੇਰੀ ਤੇ ਮਰਦਾਨੇ ਦਾ ਲਾਲਚ। ਗੁਰੂ ਜੀ ਰੱਬੀ ਬੰਦੇ ਸਨ, ਉਹਦੇ ਹੁਕਮ ਵਿੱਚ ਰਹਿੰਦੇ ਸਨ। ਰੱਬ ਦਾ ਸੱਦੜਾ ਆਇਆ, ਮਾਂ-ਬਾਪ ਤੇ ਚਾਚਿਆਂ ਤਾਇਆਂ ਨੂੰ ਛੱਡ ਤੁਰੇ। ਕਿਸੇ ਲਾਲਚ, ਮੋਹ ਤੇ ਪਿਆਰ ਨੇ ਉਹਨਾਂ ਦੇ ਚਰਨਾਂ ਨੂੰ ਸੁਨਹਿਰੀ ਜੰਜੀਰ ਨਾ ਮਾਰੇ। ਜਿਵੇਂ ਕਿਸੇ ਦਰੱਖਤ ਉੱਤੇ ਪੰਛੀ ਆ ਕੇ ਬੈਠਦਾ ਤੇ ਮਨ ਦੀ ਮੌਜ ਨਾਲ ਕਿਸੇ ਨੂੰ ਅਣਦੱਸੇ ਹੀ ਉਡਾਰੀ ਮਾਰ ਲੈਂਦਾ, ਤਿਵੇਂ ਹੀ ਗੁਰੂ ਜੀ ਭਾਣੇ ਅੰਦਰ ਤਲਵੰਡੀ ਆਏ ਤੇ ਭਾਣੇ ਅੰਦਰ ਹੀ ਛੱਡ ਤੁਰੇ। ਮਾਤਾ ਨੇ ਤਰਲੇ ਕੀਤੇ, ਭਾਈਚਾਰੇ ਨੇ ਰੋਕਿਆ, ਰਾਏ ਬੁਲਾਰ ਨੇ ਆਖਿਆ, ਕਿਸੇ ਦੀ ਇੱਕ ਨਾ ਸੁਣੀ। ਮਰਦਾਨੇ ਨੂੰ ਸੱਦਦੇ ਆਖਿਆ, ਚੱਲ ਮਰਦਾਨਿਆ, ਦਾਤਾਰ ਦਾ ਹੁਕਮ ਆ ਗਿਆ ਹੈ। ਦੂਰ ਜੰਗਲ ਵਿੱਚ ਬੈਠਾ ਹੋਇਆ ਕੋਈ ਅਸਾਂ ਨੂੰ ਚੇਤੇ ਕਰ ਰਿਹਾ ਹੈ। ਸੜਦੀ ਆਤਮਾ ਵਾਲੇ ਅਸਾਂ ਨੂੰ ਉਡੀਕ ਰਹੇ ਨੇ। ਜਿਵੇਂ ਹੁਕਮ ਹੋਵੇ, ਮੈਂ ਤਿਆਰ ਹਾਂ, ਮਰਦਾਨੇ ਉੱਤਰ ਦਿੱਤਾ। ਤਲਵੰਡੀਓਂ ਨਿਕਲ ਕੇ ਦੱਖਣ ਨੂੰ ਹੋਏ। ਉਸ ਸਮੇਂ ਦੱਖਣੀ ਪੰਜਾਬ ਦਾ ਇਲਾਕਾ ਜੰਗਲ ਬੰਜਰ ਬਹੁਤਾ ਸੀ। ਦੂਰ-ਦੂਰ ਕੋਈ ਟਾਵਾਂ-ਟਾਵਾਂ ਪਿੰਡ ਹੁੰਦਾ ਸੀ। ਵਣ, ਕਰੀਰ, ਕਿੱਕਰ ਤੇ ਫਗਵਾੜੇ ਵਾਲੇ ਜੰਗਲ ਵਿੱਚ ਦੀ ਗੁਰੂ ਜੀ ਤੇ ਮਰਦਾਨਾ ਤੁਰ ਗਏ। ਗੁਰੂ ਜੀ ਤੇ ਪਵਨ ਹਵਾ ਆਹਾਰੀ ਸਨ। ਉਹਨਾਂ ਨੂੰ ਭੁੱਖ ਤ੍ਰੇਹ ਨਹੀਂ ਸੀ ਲੱਗਦੀ। ਸਰਬ ਸ਼ਕਤੀਮਾਨ ਉਹਨਾਂ ਨੂੰ ਸੰਤੋਖ ਸਬਰ ਬਖਸ਼ਿਆ ਹੋਇਆ ਸੀ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਦੀ ਹਾਲਤ ਸੀ। ਪਰਮਾਤਮਾ ਦੀ ਭਗਤੀ ਹੀ ਉਹਨਾਂ ਦੇ ਜੀਵਨ ਦਾ ਆਸਰਾ ਤੇ ਮਨੋਰਥ ਸੀ। ਪਰ ਮਰਦਾਨਾ ਸਧਾਰਨ ਮਨੁੱਖ ਸੀ। ਗੁਰੂ ਜੀ ਦੇ ਸੰਗਤ ਨੇ ਉਸ ਨੂੰ ਹੌਸਲੇ ਵਾਲਾ ਤਾਂ ਬਣਾਇਆ ਸੀ, ਪਰ ਜਨਮ ਜਨਮਾਂਤਰਾਂ ਦੀ ਭੁੱਖ ਉਸ ਦੀ ਛੇਤੀ ਨਹੀਂ ਸੀ ਜਾਂਦੀ। ਨਾਲ ਹੀ ਚੋਜੀ ਪ੍ਰੀਤਮ ਵੀ ਮਰਦਾਨੇ ਨਾਲ ਕਈ ਚੋਚ ਕਰਦਾ ਰਹਿੰਦਾ ਸੀ। 30 ਕੋਹ ਤੋਂ ਉੱਪਰ ਪੰਧ ਕਰ ਲਿਆ, ਲੱਤਾਂ ਥੱਕ ਗਈਆਂ, ਭੁੱਖ ਸਤਾਉਣ ਲੱਗੀ। ਵਿਆਕੁਲ ਜਿਹਾ ਹੋ ਕੇ ਮਰਦਾਨੇ ਬੋਲਿਆ, ਦਾਤਾ, ਥਕੇਵਾਂ ਤੇ ਭੁੱਖ ਤੰਗ ਕਰ ਰਹੀ ਹੈ, ਕਿਸੇ ਵਸੋਂ ਵਿੱਚ ਚੱਲੀਏ। ਕੋਈ ਜਲ ਵਾਲਾ ਅਸਥਾਨ ਆ ਲੈਣ ਦੇ। ਗੁਰੂ ਜੀ ਨੇ ਉੱਤਰ ਦਿੱਤਾ ਤੇ ਦੋਵੇਂ ਤੁਰੇ ਗਏ। ਚੱਲੋ ਚੱਲੀ ਇੱਕ ਕੋਹ ਪੰਧ ਹੋਰ ਚਲੇ ਗਏ। ਸੰਘਣਾ ਬਣ ਆਇਆ। ਨਿਰਮਲ ਜਲ ਦਾ ਇੱਕ ਕੱਚਾ ਤਲਾਬ ਸੀ। ਉਹ ਤਲਾਬ ਦੇ ਕਿਨਾਰੇ ਗੁਰੂ ਜੀ ਸਤਿ ਕਰਤਾਰ ਆਖ ਕੇ ਬੈਠ ਗਏ। ਨਿਰਮਲ ਜਲ ਨਾਲ ਪੰਜ ਇਸ਼ਨਾਨਾ ਕੀਤਾ। ਮਰਦਾਨੇ ਨੇ ਪੰਜ ਇਸ਼ਨਾਨਾ ਕਰਨ ਦੇ ਨਾਲ ਸੀਤਲ ਜਲ ਨੂੰ ਪੀ ਵੀ ਲਿਆ। ਪਾਣੀ ਪੀ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਾਲਕ, ਮੇਰੇ ਪੇਟ ਦਾ ਕੋਈ ਪ੍ਰਬੰਧ ਕਰੋ, ਭੁੱਖ ਦੀ ਖੋਹ ਤੰਗ ਕਰ ਰਹੀ ਹੈ। ਅੱਜ ਦੂਸਰਾ ਦਿਨ ਹੈ ਰੋਟੀ ਨੂੰ। ਮਰਦਾਨਿਆ, ਕਰਤਾਰ ਨੂੰ ਪੇਟ ਦੀ ਚਿੰਤਾ ਹੈ, ਤੂੰ ਚਿੰਤਾ ਨਾ ਕਰ। ਬੰਦੇ ਦੇ ਫਿਕਰ ਕਰਨ ਤੇ ਕੁਝ ਨਹੀਂ, ਜਦੋਂ ਕਰਤਾਰ ਫਿਕਰ ਕਰੇ ਤਾਂ ਹਾਂ ਮਨਸਾ ਪੂਰੀਆਂ ਹੋ ਜਾਂਦੀਆਂ ਹਨ। ਅੱਛਾ, ਕਰਤਾਰ ਦਾ ਹੁਕਮ ਹੈ, ਸੱਜੇ ਹੱਥ ਵੱਲ ਜਾ, ਅੱਗੇ ਨਗਰ ਆਵੇਗਾ, ਉਸ ਨਗਰ ਦੇ ਲੋਕ ਤੇਰੀ ਬਹੁਤ ਸੇਵਾ ਕਰਨਗੇ। ਪੇਟ ਭਰ ਕੇ ਰੋਟੀ ਖਾ ਆਵੀਂ, ਪਰ ਪੱਲੇ ਕੁਝ ਨਾ ਬੰਨ੍ਹੀਂ। ਪੰਛੀ ਤੇ ਦਰਵੇਸ਼ ਭੰਡਾਰੇ ਜਮ੍ਹਾਂ ਨਹੀਂ ਕਰਦੇ। ਲੋਕ ਤੈਨੂੰ ਚੀਜ਼ਾਂ ਦੇਣਗੇ, ਪਰ ਦੇਖੀਂ ਕਿਤੇ ਨਾਲ ਨਾ ਲੈ ਆਵੀਂ। ਦਾਤਾ, ਮੈਨੂੰ ਤਾਂ ਰੋਟੀ ਲੱਸੀ ਮਿਲਣੀ ਚਾਹੀਦੀ ਹੈ, ਹੋਰ ਮੈਂ ਕੁਝ ਨਹੀਂ ਲੋੜਦਾ। ਜਾਣ ਵਾਸਤੇ ਤਿਆਰ ਹੁੰਦੇ ਹਨ, ਮਰਦਾਨੇ ਨੇ ਉੱਤਰ ਦਿੱਤਾ। ਨਗਰ ਦਾ ਹੋਣਾ ਸੁਣ ਕੇ ਉਹ ਬਹੁਤ ਖੁਸ਼ ਹੋ ਗਿਆ ਸੀ। ਜੰਗਲ ਘਣਾ ਸੀ, ਉਸ ਨੂੰ ਚੀਰਦਾ ਹੋਇਆ ਮਰਦਾਨਾ ਨਗਰ ਵਿੱਚ ਪੁੱਜਾ। ਗੁਰੂ ਜੀ ਦੀਆਂ ਬਰਕਤਾਂ ਦਾ ਸਦਕਾ ਜਿਉਂ ਹੀ ਮਰਦਾਨਾ ਨਗਰ ਵਿੱਚ ਗਿਆ, ਤਿਉਂ ਹੀ ਨਗਰ ਵਾਸੀ ਉਹਦਾ ਸਵਾਗਤ ਕਰਨ ਵਾਸਤੇ ਆ ਗਏ। ਕਿਸੇ ਉਸ ਨੂੰ ਮੱਥਾ ਟੇਕਿਆ, ਕਿਸੇ ਜਲ ਪੁੱਛਿਆ। ਇੱਕ ਦਇਆਵਾਨ ਕਿਸਾਨ ਉਸ ਨੂੰ ਘਰ ਲੈ ਗਿਆ। ਸ਼ੱਕਰ ਘਿਓ ਪਾ ਕੇ ਰੋਟੀ ਖਵਾਈ। ਮੱਖਣ ਨਾਲ ਪੱਕੀਆਂ ਹੋਈਆਂ ਦੌੜਾਂ ਛੇ ਖਾ ਗਿਆ। ਜਦੋਂ ਰੱਜ ਉੱਠਿਆ ਤਾਂ ਘਰ ਵਾਲੇ ਨੇ ਉਸ ਨੂੰ ਇੱਕ ਰੇਜ਼ਾ ਦਿੱਤਾ। ਦੇਖੋ ਦੇਖੀ ਦੂਸਰੇ ਲੋਕ ਵੀ ਰੇਜ਼ੇ ਤੇ ਫੁਲਕਾਰੀਆਂ ਲੈ ਆਏ। ਕੁਝ ਚਾਂਦੀ ਦੇ ਦਮੜੇ ਹੋ ਗਏ। ਰੱਜ ਕੇ ਰੋਟੀ ਖਾਣ ਪਿੱਛੋਂ ਮਰਦਾਨਾ ਗੁਰੂ ਜੀ ਦੇ ਬਚਨ ਨੂੰ ਭੁੱਲ ਗਿਆ, ਜੋ ਉਹਨਾਂ ਕਿਹਾ ਸੀ, ਮਰਦਾਨਿਆ ਲਾਲਚ ਨਾ ਕਰੀਂ। ਜਾਤ ਮਰਾਸੀ ਕੋਲ ਆਇਆ ਧਨ ਤੇ ਕੱਪੜੇ ਛੱਡਣ ਦਾ ਹੌਸਲਾ ਕਿਵੇਂ ਕਰੇ? ਦੂਸਰੇ ਲੋਕਾਂ ਨੂੰ ਮਜਬੂਰ ਕੀਤਾ, ਤਕੜੀ ਪੰਡ ਬੰਨ੍ਹ ਕੇ ਸਿਰ ਉੱਤੇ ਚੁੱਕ ਲਈ ਤੇ ਗੁਰੂ ਜੀ ਵੱਲ ਆ ਗਿਆ। ਦੂਰੋਂ ਆਉਂਦਾ ਮਰਦਾਨਾ ਤੇ ਉਹਦੇ ਸਿਰ ਉੱਤੇ ਤਕੜੀ ਪੰਡ ਚੁੱਕੀ ਵੇਖ ਕੇ ਗੁਰੂ ਜੀ ਹੱਸ ਪਏ। ਲੋਕ ਜਗਤ ਨੂੰ ਖਾ ਰਿਹਾ ਹੈ, ਉਹਨਾਂ ਦਾ ਬਚਨ ਸੀ। ਮਰਦਾਨਾ ਕੋਲ ਆ ਗਿਆ, ਆਣ ਪੰਡ ਸੁੱਟੀ, ਕਿਉਂਕਿ ਭਾਰ ਨਾਲ ਉਸ ਦੀ ਧੌਣ ਦਾ ਮਣਕਾ ਟੁੱਟ ਰਿਹਾ ਸੀ। ਪੰਡ ਸੁੱਟ ਕੇ ਧੌਣ ਸਿੱਧੀ ਕੀਤੀ, ਸਾਹ ਚੜ੍ਹਿਆ ਹੋਇਆ ਸੀ। ਉਹ ਤਾਂ ਸਾਹ ਲੈਂਦਾ ਰਿਹਾ, ਗੁਰੂ ਜੀ ਉਹਦੇ ਵੱਲ ਦੇਖਦੇ ਰਹੇ। ਜਦੋਂ ਮਰਦਾਨੇ ਨੂੰ ਹੋਸ਼ ਆ ਗਈ ਤਾਂ ਗੁਰੂ ਜੀ ਬੋਲੇ, ਮਰਦਾਨਿਆ, ਪੇਟ ਭਰਨ ਪਿੱਛੋਂ ਬਚਨ ਭੁੱਲ ਗਿਓ, ਲਾਲਚ ਦਾ ਸ਼ਿਕਾਰ ਹੋ ਗਿਓ। ਇਹ ਲੀੜਿਆਂ ਦੀ ਪੰਡ ਕੀ ਕਰੇਂਗਾ, ਕਿੱਥੇ ਰੱਖੇਂਗਾ? ਅਸੀਂ ਸੈਲਾਨੀ ਸਾਧੂ, ਪਤਾ ਨਹੀਂ ਕਿੱਧਰੋਂ ਕਿੱਧਰ ਨੂੰ ਜਾਣਾ ਹੈ, ਘਰ ਮੁੜਨ ਦਾ ਪਤਾ ਕੋਈ ਨਹੀਂ। ਮਰਦਾਨਾ ਕੁਝ ਸ਼ਰਮਿੰਦਾ ਜਿਹਾ ਹੋ ਕੇ ਨੀਵੀਂ ਪਾ ਬੈਠਾ। ਉਸ ਨੂੰ ਕੁਝ ਨਹੀਂ ਔੜਦਾ ਕਿ ਉੱਤਰ ਕੀ ਦੇਵੇ। ਸੱਚਮੁੱਚ ਮਾਲਕ ਨੇ ਉਸ ਨੂੰ ਕੁਝ ਲਿਆਉਣ ਤੋਂ ਰੋਕਿਆ ਸੀ। ਇਹ ਪੰਡ ਹੁਣ ਚੁੱਕ ਕੇ ਖੱਬੇ ਪਾਸੇ ਵੱਲ ਤੁਰ ਜਾ, ਨੇੜੇ ਹੀ ਇੱਕ ਨਗਰ ਆਵੇਗਾ, ਉੱਥੋਂ ਦੇ ਗਰੀਬ ਨੰਗੇ ਹੋਣਗੇ। ਇਹ ਸਭ ਕੁਝ ਉਹਨਾਂ ਨੂੰ ਵੰਡ ਆ। ਅਸੀਂ ਲੋਕ ਗ੍ਰਹਿਸਤੀ ਹਾਂ, ਥੋੜ੍ਹੀ ਭਗਤੀ ਵਾਲਿਆਂ ਤੇ ਗ੍ਰਹਿਸਤੀ ਨੂੰ ਇਹ ਪੂਜਾ ਦਾ ਦਾਨ ਨਹੀਂ ਪਚਦਾ। ਇਸ ਦੇ ਪਚਾਉਣ ਵਾਸਤੇ ਕਠਨ ਤਪੱਸਿਆ ਦੀ ਲੋੜ ਹੈ। ਇੱਕ ਲੀੜਾ ਇੱਕ ਨੂੰ ਦੇਵੀਂ, ਦੇਖੀਂ ਕਿਤੇ ਕਿਸੇ ਦੀ ਮੰਗ ਦੇਖ ਕੇ ਬਹੁਤੇ ਲੀੜੇ ਨਾ ਫੜਾ ਦੇਵੀਂ। ਗੁਰੂ ਜੀ, ਕੱਪੜੇ ਤਾਂ ਭਲਾਂ ਭਾਰੇ ਹਨ, ਮੈਥੋਂ ਚੁੱਕੇ ਨਹੀਂ ਜਾਣੇ ਨੇ।
ਨਾ ਸਾਂਭੇ ਜਾਣੇ ਹਨ, ਇਹ ਤਾਂ ਮੈਂ ਲੋੜਵੰਦਾਂ ਵਿੱਚ ਵੰਡ ਆਉਂਦਾ ਹਾਂ, ਪਰ ਨਕਦ ਰੁਪਏ ਤਾਂ ਰੱਖ ਲਈਏ। ਇਹਨਾਂ ਦਾ ਕਿਹੜਾ ਭਾਰ ਲੱਗਣਾ ਹੈ, ਕਿਤੇ ਖਾਣ ਨੂੰ ਲਿੱਤਾ ਜਾਵੇਗਾ। ਲਾਲਚ ਦੇ ਅਸਰ ਹੇਠ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਇਹ ਦਮੜੇ ਵੀ ਦੇ ਆ, ਅਸਾਂ ਵਾਸਤੇ ਇਹ ਠੀਕਰੀਆਂ ਹਨ। ਜਦੋਂ ਕਰਤਾਰ ਅਸਾਡੇ ਭੋਜਨ ਦਾ ਫਿਕਰ ਕਰਦਾ ਹੈ ਤਾਂ ਸਾਨੂੰ ਭਾਰ ਚੁੱਕਣ ਦੀ ਕੀ ਲੋੜ ਹੈ? ਆਖੇ ਲੱਗ, ਸੁੱਖ ਪਾਏਂਗਾ, ਸਭ ਕੁਛ ਵੰਡ ਆ। ਮਰਦਾਨਾ ਗੁਰੂ ਜੀ ਦੀ ਆਗਿਆ ਨਾ ਮੋੜ ਸਕਿਆ। ਮੁੜ ਪੰਡ ਸਿਰ ਉੱਤੇ ਚੁੱਕ ਲਈ ਤੇ ਦੂਸਰੇ ਪਾਸੇ ਨੂੰ ਤੁਰ ਪਿਆ। ਗੁਰੂ ਜੀ ਜੰਗਲ ਵਿੱਚ ਹੀ ਨਿਰੰਕਾਰ ਨਾਲ ਲਿਵ ਜੋੜੀ ਬੈਠੇ ਰਹੇ।